ਦੋਸਤੋ, ਜ਼ਿੰਦਗੀ ਵਿੱਚ ਕਈ ਵਾਰੀ ਅਜਿਹੇ ਲਮਹੇ ਆਉਂਦੇ ਆ ਕਿ ਜਦੋਂ ਦੇਸ਼ ਦੀਆਂ ਧੀਆਂ ਮੂਹਰੇ ਸਿਰ ਝੁਕ ਜਾਂਦਾ। ਸੱਚਮੁੱਚ ਓਲੰਪਿਕਸ ਦੇ ਵਿੱਚ ਵੀ ਇੱਕ ਅਜਿਹਾ ਮੈਚ ਆਇਆ ਅਠਾਹਠ ਕਿਲੋ ਵਰਗ ਦੇ ਵਿੱਚ, ਭਾਰ ਦੇ ਵਿੱਚ, ਕਿ ਜਦੋਂ ਇਸ ਦੇਸ਼ ਦੀ ਧੀ ਨੇ ਸਾਰਿਆਂ ਨੂੰ ਮਜਬੂਰ ਕਰ ਦਿੱਤਾ ਵੀ ਯਾਰ ਬਾਕੀ ਜਿਹੜੀਆਂ ਕੁੜੀਆਂ ਨਾ, ਉਹ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ ਹੈਗੀਆਂ। ਬਾਵਜੂਦ ਉਂਗਲੀ ਟੁੱਟਣ ਦੇ ਅਤੇ ਜਿਹੜਾ ਮੋਢਾ ਉਹਦਾ ਜਿਹੜਾ ਸੀਗਾ ਇੰਜਰਡ ਹੋਣ ਦੇ ਵੀ, ਉਹ ਆਖਰੀ ਦਮ ਤੱਕ ਲੜੀ। ਇੱਕ ਸਪੋਰਟਸਮੈਨਸ਼ਿਪ ਦੀ ਕੀ ਭਾਵਨਾ ਹੁੰਦੀ ਹੈ, ਖੇਡ ਭਾਵਨਾ ਕੀ ਹੁੰਦੀ ਹੈ, ਇਹਨੇ ਦਰਸਾਤਾ। ਜੇ ਉਹ ਚਾਹੁੰਦੀ ਤਾਂ ਮੈਦਾਨ ਛੱਡ ਸਕਦੀ ਸੀ, ਪਰੰਤੂ ਇਸ ਗੱਲ ਦਾ ਮਾਣ ਹੈ ਕਿ ਹਿੰਦੁਸਤਾਨੀਆਂ ਨੇ ਕਦੇ ਵੀ ਜਿਹੜਾ ਮੈਦਾਨ ਦੇ ਵਿੱਚੋਂ ਛੇਤੀ ਕਿਤੇ ਉਹ ਭੱਜੇ ਨਹੀਂ ਹੈ। ਧੀਆਂ ਚਾਹੇ ਉਹ ਪੰਜਾਬ ਦੀਆਂ ਹੋਣ, ਚਾਹੇ ਦੇਸ਼ ਦੇ ਕਿਸੇ ਵੀ ਮਤਲਬ ਸਟੇਟ ਦੀਆਂ ਹੋਣ, ਉਹ ਸਤਿਕਾਰ ਦੀਆਂ ਪਾਤਰ ਹੀ ਹੈ। ਅਤੇ ਬਿਲਕੁਲ ਉੱਤਰੀ ਕੋਰੀਆ ਦੇ ਨਾਲ ਜਦੋਂ ਮੈਚ ਚੱਲ ਰਿਹਾ ਸੀ ਤਾਂ ਅਚਾਨਕ ਇੱਕ ਉਂਗਲੀ ਟੁੱਟ ਜਾਂਦੀ ਹੈ ਅਤੇ ਬਾਵਜੂਦ ਵਿਰੋਧੀ ਪਾਰਟੀ ਇਸ ਚੀਜ਼ ਦਾ ਫਾਇਦਾ ਉਠਾਉਂਦੀ ਹੈ। ਹੱਕ ਤਾਂ ਇਹ ਬਣਦਾ ਸੀ ਕਿ ਅੱਠ ਇੱਕ ਪੁਆਇੰਟ ਦੇ ਨਾਲ ਇੱਕ ਕੁੜੀ ਜਦੋਂ ਜਿੱਤ ਰਹੀ ਹੈ ਤਾਂ ਉੱਥੇ ਉਹਨੂੰ ਮਜਬੂਰਨ ਜਿਹੜਾ, ਕਿਉਂਕਿ ਓਲੰਪਿਕਸ ਦੇ ਵਿੱਚ ਦੇਖਿਆ ਹੈ ਕਿ ਏਸ਼ੀਆ ਦੇਸ਼ਾਂ ਦੇ ਨਾਲ ਕਾਫੀ ਜਿਹੜਾ ਉਹ ਧੱਕਾ ਹੋ ਰਿਹਾ, ਹਾਕੀ ਦੇ ਵਿੱਚ ਵੀ ਹੋ ਰਿਹਾ, ਪਰੰਤੂ ਅੱਜ ਅਸੀਂ ਇਸ ਬੇਟੀ ਨੂੰ ਸਲਾਮ ਕਰਦੇ ਹਾਂ, ਸਿਰ ਝੁਕ ਜਾਂਦਾ ਇਹਦੇ ਮੂਹਰੇ। ਅਤੇ ਮੈਂ ਉਮੀਦ ਵੀ ਕਰਦਾ ਕਿ ਜਲਦੀ ਹੀ ਇਸ ਸਦਮੇ ਤੋਂ ਬਾਹਰ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੇਸ਼ ਦੇ ਲਈ ਇਹ ਮੈਡਲ ਜਿੱਤੂਗੀ। ਪਰੰਤੂ ਇਹਦੀ ਜਿਹੜੀ ਬਹਾਦਰੀ ਆ, ਇਹ ਬਹੁਤ ਵੱਡੀ ਹੈ ਅਤੇ ਇਹਨੂੰ ਅੱਜ ਦਿਲ ਕੀਤਾ ਸੀ ਕਿ ਆਪਦੇ ਸ਼ਬਦਾਂ ਦੇ ਨਾਲ ਸਾਂਝਾ ਕਰਾਂ। ਇਸ ਲਈ ਬਾਕੀ ਦੀ ਇਹ ਤੂੰ ਜਿਹੜਾ ਉਹ ਦਿਲ ਸਾਰੀ ਦੁਨੀਆ ਦਾ ਜਿੱਤ ਲਿਆ। ਆਖਰੀ ਸਮੇਂ ਦੇ ਵਿੱਚ ਤੇਰੀ ਸੱਟ ਦਾ ਫਾਇਦਾ ਉਠਾ ਕੇ ਜਦੋਂ ਉੱਤਰੀ ਕੋਰੀਆ ਦੀ ਜਿਹੜੀ ਸੀਗੀ ਅਥਲੀਟ ਕੁੜੀ ਜਿਹੜੀ ਇਹ ਸੀਗੀ, ਠੀਕ ਆ ਨਾ, ਉਹ ਜਿੱਤੀ ਜ਼ਰੂਰ ਆ, ਪਰੰਤੂ ਜਦੋਂ ਤੇਰੇ ਲਈ, ਤੇਰੇ ਮਾਣ ਸਨਮਾਨ ਦੇ ਲਈ ਤਾੜੀਆਂ ਵੱਜੀਆਂ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਇਨਸਾਨ ਦੇ ਵਿੱਚ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਉਹ ਨਹੀਂ ਵਹੇ ਹੋਣੇ, ਕਿਉਂਕਿ ਉੱਥੇ ਬੈਠੇ ਲੋਕ ਵੀ ਜਿਹੜੇ ਉੱਥੇ ਹੰਝੂ ਜਿਹੜੇ ਅੱਖਾਂ ਦੇ ਵਿੱਚੋਂ ਪੂੰਝਦੇ ਸੀਗੇ ਅਤੇ ਵੇਖ ਰਹੇ ਸੀ ਕਿ ਯਾਰ ਕਿਸਮਤ ਦੇਖ ਕਿ ਜ਼ਿੰਦਗੀ ਦੇ ਵਿੱਚ ਆਖਰੀ ਲਮਹੇ ਬਿਲਕੁਲ ਵੀਹ ਪੱਚੀ ਸੈਕਿੰਡ ਦੇ ਵਿੱਚ ਜਿੱਤ ਕੇ ਜਿਹੜੀ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ, ਕਈ ਵਾਰੀ ਮੁਕੱਦਰਬਾਜ਼ ਵੀ ਕਹਿੰਦੇ ਆ ਕਿ ਜਿਹੜੀਆਂ ਹੈਗਾ ਜਿੱਤ ਕੇ ਹਾਰਾਂ ਮਿਲ ਜਾਂਦੀਆਂ ਨੇ, ਪਰ ਫਿਰ ਵੀ ਵੱਡੀ ਗੱਲ ਇਹ ਹੈ ਵੀ ਇਹਨੇ ਮੁਕੱਦਰ ਨੂੰ ਵੀ ਹਰਾਇਆ, ਇਹਨੇ ਆਪਦਾ ਹੌਸਲਾ ਵੀ ਰੱਖਿਆ, ਇਹਨੇ ਇੱਕ ਹਿਸਾਬ ਦੇ ਨਾਲ ਮੈਚ ਹਾਰਨ ਤੋਂ ਬਾਅਦ ਵੀ ਲੋਕਾਂ ਦੇ ਦਿਲ ਜਿੱਤ ਲਏ, ਹਿੰਦੁਸਤਾਨ ਦੇ ਨਹੀਂ ਦੁਨੀਆ ਦੇ ਦਿਲ ਜਿੱਤ ਲਏ। ਆਓ ਅਜਿਹੀਆਂ ਬੇਟੀਆਂ ਨੂੰ ਆਪਾਂ ਅਜਿਹੀਆਂ ਬੇਟੀਆਂ ਨੂੰ ਅਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੀਏ ਤਾਂ ਕਿ ਸਾਡਾ ਦਿਲੋਂ ਸਤਿਕਾਰ ਹੋਵੇ ਇਹਨਾਂ ਅਜਿਹੇ ਜੁਝਾਰੂ ਬੱਚਿਆਂ ਦੇ ਲਈ, ਜੁਝਾਰੂ ਕੁੜੀਆਂ ਦੇ ਲਈ, ਜਿਨ੍ਹਾਂ ਨੇ ਹਿੰਦੁਸਤਾਨ ਦੀ ਹੀ ਬਿਲਕੁਲ ਜਿਹੜੀ ਵਰਡ ਸੀ, ਜਿਹੜੀ ਹਿੰਦੁਸਤਾਨ ਦੀ ਪਰੰਪਰਾ ਸੀ, ਉਹਨੂੰ ਕਾਇਮ ਰੱਖਿਆ ਅਤੇ ਜੇ ਚਾਹੁੰਦੀ ਤਾਂ ਉੱਥੇ ਓਬਜੈਕਸ਼ਨ ਲਾ ਕੇ ਵੀ ਬਾਹਰ ਆ ਸਕਦੀ ਸੀ। ਅਤੇ ਬਿਲਕੁਲ ਆਪਾਂ ਇਹ ਵੀ ਮੰਨਦੇ ਹਾਂ ਕਿ ਇਸ ਤਰ੍ਹਾਂ ਜਿਹੜਾ ਹੈਗਾ ਵੱਡੇ ਵੱਡੇ ਗੇਮਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਭਾਈ ਭਤੀਜਾਵਾਦ ਹੁੰਦੀ ਆ। ਆਪਾਂ ਹਾਕੀ ਦੇ ਵਿੱਚ ਵੀ ਇਹ ਚੀਜ਼ ਦੇਖ ਲਈ ਆ, ਹੋਰਾਂ ਮੈਚਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਕਈ ਵਾਰੀ ਜਿਹੜੇ ਸਾਡੇ ਖਿਡਾਰੀ ਆ ਵਿਚਾਰੇ, ਉਹ ਪੱਖਪਾਤ ਦਾ ਜਿਹੜਾ ਉਹਨਾਂ ਦੇ ਮਤਲਬ ਉਹਨਾਂ ਨੂੰ ਭਾਈ ਭਤੀਜਾਵਾਦ ਜਿਹੜਾ ਹੈਗਾ ਪੂਰਾ ਉਹਨਾਂ 'ਤੇ ਲਾਗੂ ਹੁੰਦਾ। ਪਰੰਤੂ ਫਿਰ ਵੀ ਆਓ ਅੱਜ ਦੇ ਜਿਹੜਾ ਦਿਨ ਦੇ ਲਈ ਆਪਾਂ ਇਸ ਧੀ ਦੇ ਲਈ ਵੱਧ ਤੋਂ ਵੱਧ ਸਤਿਕਾਰ ਦੇ ਲਈ, ਮੈਂ ਸਮਝਦਾ ਕਿ ਜਿਹੜੇ ਲੋਕਾਂ ਨੇ ਮੈਚ ਵੇਖਿਆ ਉਹ ਜ਼ਰੂਰ ਕੋਈ ਨਾ ਕੋਈ ਕਮੈਂਟ ਕਰਨਗੇ ਇਹਦੇ ਹੱਕ ਵਿੱਚ, ਅਤੇ ਉਮੀਦ ਕਰਦਾ ਕਿ ਅਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਤਾਂ ਕਿ ਅੱਗੇ ਤੋਂ ਵੀ ਜਿਹੜੇ ਸਾਡੇ ਅਜਿਹੇ ਐਥਲੀਟ ਆ ਉਹਨਾਂ ਨੂੰ ਹੌਸਲਾ ਮਿਲੋ ਵੀ ਇਹ ਜ਼ਿੰਦਗੀ ਦੇ ਵਿੱਚ ਇਕੱਲੇ ਮੈਡਲ ਜਿੱਤਣੇ ਜ਼ਰੂਰੀ ਨਹੀਂ, ਲੋਕਾਂ ਦਾ ਦਿਲ ਜਿੱਤਣਾ ਵੀ ਬਹੁਤ ਜ਼ਰੂਰੀ ਹੈ। ਧੰਨਵਾਦ।